ਤੁਸੀਂ ਨੀਅਤ ਵੱਲ ਤਾਂ ਕੋਈ ਦੇਖ ਨਹੀਂ ਰਿਹਾ ਕਿ ਭਾਨੇ ਦੀ ਨੀਅਤ ਕੀ ਸੀਗੀ। ਸਾਰਿਆਂ ਨੂੰ ਇਹ ਨਜ਼ਰ ਆ ਗਿਆ ਕਿ ਹਾਂ ਭਾਈ ਗਾਲਾਂ ਕੱਢਦਾ ਸੀ, ਉਹ ਸਿਸਟਮ ਦੇ ਖਿਲਾਫ ਬੋਲਦਾ ਸੀ, ਪਰ ਉਹਦੀ ਇੰਟੈਂਸ਼ਨ ਨਹੀਂ ਗਲਤ। ਮਾਨ ਸਾਹਿਬ, ਛੱਬੀ ਤਰੀਕ ਤੋਂ ਪਹਿਲਾਂ ਤੇ ਛੱਬੀ ਤੋਂ ਬਾਅਦ ਫਰਕ ਪਤਾ ਕੀ ਹੈ? ਪਹਿਲਾਂ ਮੈਡੀਕਲ ਵਾਲੇ ਤੁਹਾਡੇ ਅੰਦਰ ਕ੍ਰਾਸ ਕਰ ਦਿੰਦੇ ਸੀਗੇ ਕਿ ਆਹ ਦਵਾਈ ਹੈ ਨਹੀਂ, ਹੁਣ ਉਹ ਕ੍ਰਾਸ ਨਹੀਂ ਕਰਦੇ, ਹੁਣ ਸਿਰਫ ਜਿਹੜੀ ਮਿਲ ਜਾਂਦੀ ਹੈ ਟਿਕ ਕਰ ਦਿੰਦੇ ਨੇ। ਹੁਣ ਉਹ ਗੱਲ ਅਲੱਗ ਹੈ ਕਿ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓਜ਼ ਵਾਇਰਲ ਹੋਣੀਆਂ ਬੰਦ ਹੋ ਗਈਆਂ, ਚੈਨਲ ਰਿਪੋਰਟ ਕਰਤੇ, ਚੈਨਲ ਬੰਦ ਕਰਾਤੇ। ਜਿਹੜਾ ਸਿਸਟਮ ਦੇ ਖਿਲਾਫ ਬੋਲਦਾ, ਜੇ ਡਾਕਟਰਾਂ ਨਾਲ ਗੱਲ ਕਰ ਲਓ ਉਹ ਸਰਕਾਰ ਦਾ ਦੋਸ਼ ਕੱਢ ਦਿੰਦੇ ਆ, ਸਰਕਾਰ ਦਾ ਗੱਲ ਕਰ ਲਓ ਉਹ ਡਾਕਟਰਾਂ ਦਾ ਦੋਸ਼ ਕੱਢ ਦਿੰਦੇ ਆ। ਜੇ ਸੀਐਮ ਸਾਹਿਬ ਤੁਸੀਂ ਕਹਿ ਦੋ ਨਾ ਲਾਈਵ ਹੋ ਕੇ ਵੀਡੀਓ ਪਾ ਕੇ ਕਿ ਸਿਵਲ ਹਸਪੀਟਲ ਲੁਧਿਆਣੇ ਵਾਲਾ ਵਧੀਆ ਬਣਾਉਣਾ ਹੈ ਜਾਂ ਇੱਥੇ ਕੋਈ ਦੋ ਡਾਇਲਸਿਸ ਮਸ਼ੀਨਾਂ ਫ੍ਰੀ ਦੇਣੀਆਂ, ਲੋਕ ਸੌ ਡਾਇਲਸਿਸ ਮਸ਼ੀਨਾਂ ਗਿਫਟ ਕਰਨ ਆ ਜਾਣਗੇ ਤੁਹਾਡੇ ਕੋਲ। ਮਾਨ ਸਾਹਿਬ, ਇਸ ਚੀਜ਼ ਤੇ ਨੱਥ ਪਾ ਲਓ, ਇੱਕ ਐਮ ਆਰ ਪੀ ਤੈਅ ਕਰਾ ਦਿਓ ਦਵਾਈਆਂ ਦੀ। ਪੰਜਾਬ 'ਚ ਜੋ ਵੀ ਚੱਲ ਰਿਹਾ ਤੁਸੀਂ ਸਾਰੇ ਬਖੂਬੀ ਜਾਣਦੇ ਹੀ ਹੋ, ਜੇ ਜਈ ਨਹੀਂ ਜਾਣਦੇ ਤਾਂ ਵੀਡੀਓ ਦੇਖ ਲਓ ਪਹਿਲਾਂ।
ਕਰਦੇ ਆ ਕਰਦੇ ਆ ਹਾਈ ਵੀ ਕਰਦੇ ਆ। ਇਹ ਪ- ਉਹ ਲਾਗੇ ਪਾਣੀ ਮਾਰਨ ਲੱਗੇ। ਉਹ ਰੋਡ ਰੋਕ ਲਓ ਬਾਈ, ਰੋਡ। ਇੱਥੇ ਹੀ ਬਹਿਣਾ, ਬਹਿ ਜਾ, ਇੱਥੇ ਹੀ ਬਹਿ ਜਾ। ਉਹ ਬਹਿ ਜਾ ਬਾਈ, ਬਹਿ ਜਾ। ਉਹ ਬਹਿ ਜਾ ਬਾਈ, ਰੋਡ ਰੋਕ ਲਓ, ਉਤਰਿਓ ਥੱਲੇ। ਉਹ ਰੋਡ ਰੋਕ ਲਓ, ਰੋਡ। ਲੈ ਫੋਨ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਰੋਡ ਰੋਕ ਲਓ ਬਾਈ। ਉਹ ਰੋਡ ਆ ਫੜੀ ਆ ਨਾ ਫੜੀ। ਉਹ ਰੋਡ ਰੋਕ ਲਓ ਬਾਈ, ਰੋਡ, ਬਹਿ ਜਾ ਉਰੀ।
ਆ ਵੀਡੀਓ ਦੇਖਣ ਤੋਂ ਬਾਅਦ ਬੜਾ ਹੀ ਮਨ ਮੇਰਾ ਰੋਇਆ ਔਰ ਮੈਨੂੰ ਲੱਗਦਾ ਹੈ ਕਿ ਇੱਕ ਇਨਸਾਨ ਜਿੰਨੇ ਵੀ ਇਹ ਜਿਨ੍ਹਾਂ ਦੇ ਅੰਦਰ ਦਿਲ ਧੜਕਦਾ, ਜਿਨ੍ਹਾਂ ਦੇ ਅੰਦਰ ਇਨਸਾਨੀਅਤ ਹੈ, ਉਹ ਸਾਰੇ ਹੀ ਇਸ ਵੀਡੀਓ ਨੂੰ ਦੇਖ ਕੇ ਪਰੇਸ਼ਾਨ ਹੁੰਦੇ ਹੋਣਗੇ। ਦੇਖੋ, ਗੱਲ ਇੱਥੇ ਕਿਸੇ ਦੇ ਗਲਤ ਜਾਂ ਸਹੀ ਦੀ ਨਹੀਂ ਹੈ, ਗੱਲ ਇਹ ਹੈ ਕਿ ਜਿਹੜੇ ਆ ਮਾਵਾਂ ਦੇ ਪੁੱਤ ਰੋਡ ਤੇ ਧਰਨੇ ਲਾਉਂਦੇ ਫਿਰਦੇ ਨੇ ਜਾਂ ਜਿਹੜੇ ਵਿਰੋਧ ਕਰ ਰਹੇ ਨੇ, ਜਿਹੜੇ ਸਾਡੇ ਭਰਾ ਪੁਲਿਸ ਪ੍ਰਸ਼ਾਸਨ ਨਾਲ ਹੀ ਲੜ ਰਹੇ ਨੇ, ਇਹਨਾਂ ਦੇ ਵਿੱਚੋਂ ਇੱਕ ਅੱਧਾ ਵੀ ਜੇ ਰੱਬ ਨਾ ਕਰੇ ਕਿਸੇ ਨੂੰ ਕੁਝ ਹੋ ਗਿਆ, ਉਸ ਮਾਂ ਨੂੰ ਪੁੱਤ ਦੁਬਾਰਾ ਨਹੀਂ ਮਿਲਣਾ। ਠੀਕ ਹੈ, ਸਰਕਾਰ ਆਪਣੀਆਂ ਗੱਲਾਂ ਕਰ ਰਹੀ ਹੈ ਕਿ ਜੀ ਭਾਨੇ ਨੇ ਸਿੱਧੂ ਇਦਾਂ ਕਰਤਾ, ਪਰ ਦੇਖਿਆ ਜਾਵੇ ਤਾਂ ਯਾਰ ਭਾਨੇ ਦੀ ਸੋਚ ਕੀ ਸੀ ਉਹਦੇ ਕੰਮ ਦੇ ਪਿੱਛੇ? ਠੀਕ ਹੈ, ਬੜੇ ਜਾਣਿਆਂ ਨੇ ਕਿਹਾ ਕਿ ਉਹਦੇ ਕੰਮ ਦਾ ਤਰੀਕਾ ਗਲਤ ਹੋ ਸਕਦਾ, ਪਰ ਉਹਦੀ ਇੰਟੈਂਸ਼ਨ ਕੀ ਸੀ ਉਸ ਕੰਮ ਦੇ ਪਿੱਛੇ, ਉਹਦੀ ਨੀਅਤ ਕਿੱਦਾਂ ਦੀ ਸੀ? ਤੁਸੀਂ ਨੀਅਤ ਵੱਲ ਤਾਂ ਕੋਈ ਦੇਖ ਨਹੀਂ ਰਿਹਾ ਕਿ ਭਾਨੇ ਦੀ ਨੀਅਤ ਕੀ ਸੀਗੀ। ਸਾਰਿਆਂ ਨੂੰ ਇਹ ਨਜ਼ਰ ਆ ਗਿਆ ਕਿ ਹਾਂ ਭਾਈ ਗਾਲਾਂ ਕੱਢਦਾ ਸੀ, ਉਹ ਸਿਸਟਮ ਦੇ ਖਿਲਾਫ ਬੋਲਦਾ ਸੀ ਜਾਂ ਉਹ ਲੋਕਾਂ ਦੇ ਪੈਸੇ ਕਢਵਾਉਂਦਾ। ਅਸਲ 'ਚ ਕੰਮ ਕਿਹਦਾ? ਇਹ ਕੰਮ ਤਾਂ ਸਰਕਾਰਾਂ ਦਾ ਨਾ। ਹੁਣ ਫੋਰ ਐਗਜ਼ਾਮਪਲ ਇੱਕ ਭਗਵੰਤ ਮਾਨ ਸਾਹਿਬ ਦੀ, ਪਹਿਲੀ ਗੱਲ ਤਾਂ ਮੈਂ ਦੱਸਦਾ ਮੈਂ ਕਿਸੇ ਸਰਕਾਰ ਦੇ ਨਾਲ ਨਹੀਂ, ਨਾ ਮੈਂ ਕਿਸੇ ਸਰਕਾਰ ਦੇ ਖਿਲਾਫ ਹਾਂ। ਕੱਲ ਨੂੰ ਇਹ ਨਾ ਕਹੋ ਮੈਂ ਵਿਰੋਧੀ ਧਿਰ ਹਾਂ, ਅਖੇ ਜੀ ਮੈਂ ਕਿਸੇ ਪਾਰਟੀ ਨੂੰ ਟਾਰਗੇਟ ਕਰੀ ਜਾਂਦਾ। ਨਹੀਂ, ਮੈਂ ਇੱਕ ਗਲਤ ਸਿਸਟਮ ਨੂੰ ਟਾਰਗੇਟ ਕਰ ਰਿਹਾ ਔਰ ਪਿਛਲੇ ਨੌਂ ਸਾਲਾਂ ਤੋਂ ਕਰ ਰਿਹਾ। ਕੋਈ ਮੈਂ ਅੱਜ ਨਹੀਂ ਉੱਠਿਆ ਕਿ ਚੱਕ ਕੇ ਮੈਂ ਵੀਡੀਓ ਪਾਤੀ ਜਾਂ ਸਿਰਫ ਇਕੱਲੇ ਵੀਡੀਓ ਪਾਉਣ ਜੋਗੇ ਹੀ ਹਾਂ। ਅਸੀਂ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲਿਆਂ ਚੋਂ ਇੱਕ ਹਾਂ, ਇੱਕ ਸੰਸਥਾ ਚਲਾ ਰਹੇ ਹਾਂ, ਦੁਨੀਆ ਦੀ ਪਹਿਲੀ ਸੰਸਥਾ ਜਿਹੜੀ ਮੈਡੀਕਲ ਫੀਲਡ ਦੇ ਵਿੱਚ ਕੰਮ ਕਰ ਰਹੀ ਹੈ। ਦਿਲ ਉਸ ਕਰਕੇ ਦੁਖਦਾ ਕਿ ਜਦੋਂ ਪੰਜਾਬ ਦੇ ਹਾਲਾਤ ਦੇਖਦੇ ਹਾਂ ਕਿ ਯੂਥ ਕਿਵੇਂ ਆਪਣੇ ਹੱਕਾਂ ਦੇ ਲਈ ਤੇ ਪੰਜਾਬ ਦੀ ਸੇਫਟੀ ਦੇ ਲਈ ਲੜ ਰਹੀ ਹੈ।
ਹੁਣ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਸੁਣੋ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਸੀ ਜਿਹਦੇ ਵਿੱਚ ਮਾਨ ਸਾਹਿਬ ਕਹਿ ਰਹੇ ਸੀ ਛੱਬੀ ਤਰੀਕ ਤੋਂ ਬਾਅਦ ਜਿੰਨੀ ਵੀ ਦਵਾਈ ਹੈ ਉਹ ਸਿਵਲ ਹਸਪੀਟਲ ਦੇ ਅੰਦਰੋਂ ਮਿਲੇਗੀ, ਔਰ ਜੇ ਕੋਈ ਦਵਾਈ ਡਾਕਟਰ ਬਾਹਰ ਦੀ ਲਿਖ ਲੈਂਦਾ ਤਾਂ ਡਾਕਟਰ ਜਾ ਕੇ ਬਾਹਰੋਂ ਦਵਾਈ ਲੈ ਕੇ ਆਏਗਾ। ਦੇਖੀ ਸੀ? ਜੇ ਨਹੀਂ ਦੇਖੀ ਸੀ ਪਹਿਲਾਂ ਆਹ ਸੁਣ ਲਓ।
ਇਹ ਸੀਐਮਓ ਦੀ, ਐਸਐਮਓ ਦੀ ਡਿਊਟੀ ਲਾਤੀ, ਉਹਨਾਂ ਦੀ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਦਵਾਈ ਅੰਦਰੋਂ ਹੀ ਹਸਪਤਾਲ ਚੋਂ ਦੇਣੀ ਹੈ। ਜੇ ਤੁਹਾਡੇ ਕੋਲੇ ਉਹ ਦਵਾਈ ਹੈ ਨਹੀਂ ਤਾਂ ਡਾਕਟਰ ਭੇਜੂਗਾ ਸੀਐਮਓ ਆਪਦਾ ਬਾਹਰ, ਡਾਕਟਰ ਖਰੀਦ ਕੇ ਲੈ ਕੇ ਆਊਗਾ, ਮਰੀਜ਼ ਬਾਹਰ ਨਹੀਂ ਜਾਊਗਾ। ਆਮ ਤੌਰ ਤੇ ਕੀ ਹੁੰਦਾ ਸੀ, ਲਿਖ ਦਿੰਦੇ ਆ ਸਾਰੀਆਂ ਦਵਾਈਆਂ ਬਾਹਰਲੀਆਂ, ਲੁੱਟ ਸ਼ੁਰੂ ਹੋ ਜਾਂਦੀ ਹੈ ਫਿਰ ਉੱਥੇ। ਫਿਰ ਉਹ ਸਾਨੂੰ ਲਿਖ ਕੇ ਦੇਊਗਾ ਡਿਪਾਰਟਮੈਂਟ ਨੂੰ ਕਿ ਮੇਰੇ ਕੋਲੇ ਆਹ ਦਵਾਈ ਘੱਟ ਹੈ, ਸਰਕਾਰ ਉਹਨੂੰ ਫਿਰ ਉਹ ਉਹ ਪ੍ਰੋਵਾਈਡ ਕਰਵਾ ਦੇਊਗੀ। ਸਿਵਲ ਸਰਜਨ ਦਸ ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਖਰੀਦ ਸਕਦਾ, ਐਸਐਮਓ ਢਾਈ ਲੱਖ ਤੱਕ ਦੀਆਂ ਖਰੀਦ ਸਕਦਾ, ਜਿਹੜਾ ਡੀਐਚਐਸ ਹੈ ਵੀਹ ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ। ਨਾਲ ਦੀ ਨਾਲ ਐਕਸਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਊਂਡ। ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਕਿ ਉਹਦਾ ਟਾਈਮ ਤੇ ਐਕਸਰੇ ਨਹੀਂ ਹੋਇਆ, ਉਹਦਾ ਟਾਈਮ ਤੇ ਅਲਟਰਾਸਾਊਂਡ ਨਹੀਂ ਹੋਇਆ। ਜੇ ਕਿਸੇ ਹਸਪਤਾਲ 'ਚ ਜਾਂ ਕਿਸੇ ਐਸੇ ਏਰੀਏ 'ਚ ਹੈ ਨਹੀਂ, ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਊਂਡ, ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ। ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ, ਉਹਦਾ ਜਿਹੜਾ ਪੈਸਾ ਹੋਊਗਾ ਐਕਸਰੇ ਦਾ ਜਾਂ ਜਿਹੜੇ ਹਸਪਤਾਲ ਅਸੀਂ ਇੰਪੈਨਲ ਕਰਾਂਗੇ, ਉਹ ਪੈਸਾ ਸਰਕਾਰ ਦੇਊਗੀ।
ਹੁਣ ਆਹ ਵੀਡੀਓ ਤੁਸੀਂ ਵੀ ਸੁਣੀ ਆ, ਮੈਂ ਵੀ ਸੁਣੀ। ਮੈਂ ਤੁਹਾਨੂੰ ਅੱਜ ਦੀ ਪਰਚੀ ਦਿਖਾਣਾ, ਤਿੰਨ ਫਰਵਰੀ ਦੋ ਹਜ਼ਾਰ ਚੌਵੀ, ਤਿੰਨ ਫਰਵਰੀ ਅੱਜ ਦੀ ਮੈਡੀਕਲ ਪਰਚੀ ਆ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਛੇ ਦਵਾਈਆਂ ਲਿਖੀਆਂ ਡਾਕਟਰ ਨੇ, ਪੰਜ ਅੰਦਰੋਂ ਨਹੀਂ ਮਿਲੀਆਂ ਤੇ ਇੱਕ ਮਿਲ ਗਈ, ਉਹਦੇ ਤੇ ਟਿਕ ਮਾਰਕ ਹੋ ਗਿਆ। ਮਾਨ ਸਾਹਿਬ ਛੱਬੀ ਤਰੀਕ ਤੋਂ ਪਹਿਲਾਂ ਤੇ ਛੱਬੀ ਤੋਂ ਬਾਅਦ ਫਰਕ ਪਤਾ ਕੀ ਹੈ? ਪਹਿਲਾਂ ਮੈਡੀਕਲ ਵਾਲੇ ਤੁਹਾਡੇ ਅੰਦਰ ਕ੍ਰਾਸ ਕਰ ਦਿੰਦੇ ਸੀਗੇ ਕਿ ਆਹ ਦਵਾਈ ਹੈ ਨਹੀਂ, ਜਿਵੇਂ ਹੁਣ ਤੁਸੀਂ ਆਹ ਪਰਚੀ ਤੇ ਦੇਖ ਰਹੇ ਹੋ। ਹੁਣ ਉਹ ਕ੍ਰਾਸ ਨਹੀਂ ਕਰਦੇ, ਹੁਣ ਸਿਰਫ ਜਿਹੜੀ ਮਿਲ ਜਾਂਦੀ ਹੈ ਟਿਕ ਕਰ ਦਿੰਦੇ ਨੇ। ਮਤਲਬ ਜੇ ਕੋਈ ਸਰਕਾਰ ਦੇ ਕੰਮ ਨੂੰ ਕੋਈ ਯੂਥ ਦਿਖਾ ਦੇ ਕਿ ਆਹ ਇਦਾਂ ਗਲਤ ਹੈ ਤੇ ਤੁਸੀਂ ਉੱਤੇ ਚੱਕ ਕੇ ਪਰਚਾ ਦੇ ਦੋਗੇ। ਹੁਣ ਗੁਰਪ੍ਰੀਤ ਮਿੰਟੂ ਬਾਈ ਜਾਂ ਹੋਰ ਪੰਜਾਬ ਦੀਆਂ ਸੰਸਥਾਵਾਂ ਜਿਹੜੇ ਚੰਗੇ ਕੰਮ ਕਰ ਰਹੀਆਂ ਨੇ ਸਾਡੇ ਵਰਗੀਆਂ, ਤੁਸੀਂ ਕਦੀ ਇਹ ਕਾਲ ਦਿੱਤੀ ਕਿ ਆਓ ਭਾਈ ਸਾਨੂੰ ਮੈਡੀਕਲ ਫੀਲਡ ਦੇ ਵਿੱਚ ਆ ਕੇ ਸਲਾਹਾਂ ਦਿਓ? ਮੈਂ ਉਹੀ ਨੌਜਵਾਨ ਮੁੰਡਾ ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਤੁਹਾਡੀ ਸਰਕਾਰ ਬਣੇ ਤੇ ਕੁਰਸੀਆਂ ਚੱਕੀਆਂ ਸੀਗੀਆਂ ਕਿ ਵਾਹ ਬਈ ਵਾਹ, ਸ਼ੁਕਰ ਹੈ ਪੁਰਾਣੇ ਕਰਪਟ ਸਿਸਟਮ ਤੋਂ ਸਾਡਾ ਖਹਿੜਾ ਛੁੱਟਿਆ ਤੇ ਨਵੀਂ ਸਰਕਾਰ ਹੈ ਜਿਹੜੀ ਉਹਨੇ ਚੰਗਾ ਕੰਮ ਕਰੇਗੀ। ਸਭ ਤੋਂ ਮੈਂ ਸੀ ਵੱਧ ਰੌਲਾ ਪਾਉਣ ਵਾਲਾ ਕਿ ਚੰਗੀ ਸਰਕਾਰ ਆ ਗਈ, ਚੰਗੀ ਸਰਕਾਰ ਹੋ ਗਈ। ਦੋ ਸਾਲ ਹੋ ਗਏ ਸਾਨੂੰ ਸਰਕਾਰ ਨੂੰ ਦੇਖਦੀ ਨੂੰ। ਦੱਸੋ ਮੈਡੀਕਲ ਫੀਲਡ ਦੇ ਵਿੱਚ ਕਿੰਨਾ ਕੁ ਤੁਸੀਂ ਸੁਧਾਰ ਕੀਤਾ? ਕਿਤੇ ਦਿਨ ਇਹ ਵੀ ਸਾਨੂੰ ਵੀਡੀਓ ਪਾ ਕੇ ਦੱਸ ਦਿਓ। ਮੈਂ ਹੈਰਾਨ ਆ ਕਿ ਜਿਹੜੇ ਮੁੱਦੇ ਭਾਨੇ ਚੱਕ ਰਿਹਾ ਸੀਗਾ ਉਹ ਮੁੱਦੇ ਤਾਂ ਸਰਕਾਰ ਦੇ ਨੇ। ਹੁਣ ਸਰਕਾਰ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ ਕਿ ਭਾਈ ਕੱਲ ਨੂੰ ਜੇ ਕਿਸੇ ਏਜੰਟ ਦੇ ਕਿਸੇ ਨੇ ਕੋਈ ਪੈਸੇ ਖਾਦੇ ਨੇ ਸਾਨੂੰ ਦੱਸੋ, ਅਸੀਂ ਉਹਦਾ ਕੇਸ ਹੱਲ ਕਰਾਵਾਂਗੇ ਵਿਦਇਨ ਚੌਵੀ ਘੰਟੇ ਜਾਂ ਅੜਤਾਲੀ ਘੰਟੇ ਜਾਂ ਬਹੱਤਰ ਘੰਟੇ। ਯਾਰ ਜੇ ਹੁਣ ਤੁਸੀਂ ਨਹੀਂ ਕਰਦੇ ਤਾਂ ਜੇ ਆਮ ਬੰਦਾ ਚੱਕ ਕੇ ਆਵਾਜ਼ ਚੱਕੇਗਾ ਤਾਂ ਤੁਸੀਂ ਇਹ ਕੁਛ ਕਰੋਗੇ? ਹੁਣ ਮੈਡੀਕਲ ਫੀਲਡ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਗਿਆਰਾਂ ਤਰੀਕ ਨੂੰ ਕੈਂਪ ਲਾ ਰਹੇ ਹਾਂ। ਇਹ ਸਾਡਾ ਕੰਮ ਹੈ ਕੈਂਪ ਲਾਉਣਾ, ਸਾਡਾ ਕੰਮ ਹੈ ਇਲਾਜ ਕਰਨਾ। ਸਿਵਲ ਹਸਪੀਟਲਾਂ ਦੇ ਵਿੱਚ ਅੱਜ ਵੀ ਆਪਰੇਸ਼ਨ ਨਹੀਂ ਹੋ ਰਹੇ, ਅੱਜ ਵੀ ਦਵਾਈਆਂ ਨਹੀਂ ਹੈਗੀ, ਮਰੀਜ਼ ਰੈਫਰ ਕਰ ਦਿੱਤਾ ਜਾਂਦਾ। ਹੁਣ ਉਹ ਗੱਲ ਅਲੱਗ ਹੈ ਕਿ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓਜ਼ ਵਾਇਰਲ ਹੋਣੀਆਂ ਬੰਦ ਹੋ ਗਈਆਂ, ਚੈਨਲ ਰਿਪੋਰਟ ਕਰਤੇ, ਚੈਨਲ ਬੰਦ ਕਰਾਤੇ। ਜਿਹੜਾ ਸਿਸਟਮ ਦੇ ਖਿਲਾਫ ਬੋਲਦਾ ਉਹ, ਜੋ ਗੋਦੀ ਮੀਡੀਆ ਦਾ ਹਾਲ ਹੈ ਸਟੇਟ ਉਹਦੇ ਨੈਸ਼ਨਲ ਗਵਰਨਮੈਂਟ ਦੇ ਵਿੱਚ, ਸੈਂਟਰ ਗਵਰਨਮੈਂਟ ਦੇ ਵਿੱਚ, ਉਹੀ ਸਟੇਟ ਗਵਰਨਮੈਂਟ ਦਾ ਹਾਲ ਹੈ। ਇਹ ਉੱਥੋਂ ਸਿੱਖੀ ਜਾਂਦੇ ਨੇ ਕਿ ਜੋ ਮੋਦੀ ਸਾਹਿਬ ਅੱਗੇ ਕਰ ਰਹੇ ਨੇ ਸਾਡੇ ਤੇ ਉਹ ਕਰੀ ਜਾਂਦੇ ਨੇ। ਵੀਡੀਓਜ਼ ਰਿਪੋਰਟ ਹੋ ਜਾਂਦੀਆਂ, ਚੈਨਲ ਬੰਦ ਹੋ ਜਾਂਦੇ ਨੇ, ਚੈਨਲ ਉੱਡ ਜਾਂਦੇ ਨੇ। ਮੈਂ ਤਾਂ ਹੈਰਾਨ ਆ ਫਿਰ ਇਸ ਹਿਸਾਬ ਦਾ ਪੰਜਾਬ ਦਾ ਬਣੂਗਾ ਕੀ?
ਅੱਜ ਤੋਂ ਥੋੜੇ ਦਿਨ ਪਹਿਲਾਂ ਮੇਰੇ ਕੋਲ ਇੱਕ ਕੇਸ ਆਇਆ ਸੀ, ਤੁਸੀਂ ਵੀਡੀਓ ਦੇਖ ਰਹੇ ਹੋਗੇ, ਜਿਹਦੇ ਵਿੱਚ ਬੱਚਾ ਸਿਵਲ ਹਸਪੀਟਲ ਦਵਾਈ ਲੈਣ ਗਿਆ ਤੇ ਡਾਕਟਰ ਨੇ ਰੈਫਰ ਕਰਤਾ ਪੀਜੀਆਈ। ਪੀਜੀਆਈ ਤੋਂ ਉਹਨੇ ਕੀ ਪਹੁੰਚਣਾ ਸੀ, ਸਾਡੀ ਲੋਕੇਸ਼ਨ ਤੇ ਪਹੁੰਚਿਆ ਕਿ ਐਂਬੂਲੈਂਸ ਕਰਾਉਣ ਦੇ ਉਹਦੇ ਕੋਲ ਪੈਸੇ ਨਹੀਂ, ਸਾਡੀ ਅੱਖਾਂ ਦੇ ਮੂਹਰੇ ਮਰ ਗਿਆ, ਉਹਦੀ ਡੈਥ ਹੋ ਗਈ। ਨਾ ਜਾਣੇ ਇੱਦਾਂ ਦੇ ਕਿੰਨੇ ਕੇਸ ਨੇ। ਹੁਣ ਇੱਕ ਹਰਿਆਣਾ ਦੀ ਘਟਨਾ ਸੁਣੋ, ਮੈਂ ਤਾਰੀਫ ਨਹੀਂ ਕਰ ਰਿਹਾ ਹਰਿਆਣਾ ਗੌਰਮੈਂਟ ਦੀ, ਪਰ ਹਾਂ ਜਿੱਥੇ ਪੱਖ ਰੱਖਣ ਵਾਲੀ ਗੱਲ ਰੱਖਣਾ ਚਾਹੀਦਾ। ਆਯੁਸ਼ਮਾਨ ਕਾਰਡ ਸਕੀਮ ਹੈ ਪੂਰੇ ਇੰਡੀਆ ਦੇ ਵਿੱਚ, ਪੰਜ ਲੱਖ ਤੱਕ ਦਾ ਇਲਾਜ ਜਿਨ੍ਹਾਂ ਦੇ ਉਹ ਕਾਰਡ ਬਣੇ ਨੇ ਫ੍ਰੀ ਕਰਦੀ ਹੈ ਹਸਪੀਟਲ। ਪਰ ਬਦਕਿਸਮਤੀ ਦੇਖੋ ਕਿ ਪੂਰੇ ਇੰਡੀਆ ਦੇ ਵਿੱਚੋਂ ਸਿਰਫ ਪੰਜਾਬ ਐਸੀ ਸਟੇਟ ਹੈ ਜਿਹਦੇ ਵਿੱਚ ਉਹ ਕਾਰਡ ਨਹੀਂ ਚੱਲਦਾ, ਪ੍ਰਾਈਵੇਟ ਹਸਪੀਟਲ 'ਚ ਸਿਰਫ ਸਰਕਾਰੀ ਚੱਲਦਾ। ਅਸੀਂ ਪਿੱਛੇ ਟੀਮ ਸ਼ੁਰੂ ਕੀਤੀ ਆਪਣੀ ਹਰਿਆਣੇ ਦੇ ਵਿੱਚ, ਪੰਦਰਾਂ ਦਿਨ ਸਾਡੀ ਟੀਮ ਉੱਥੇ ਬੈਠੀ, ਉਹ ਕਹਿੰਦੇ ਭਾਜੀ ਯਹਾਂ ਪਰ ਤੋਂ ਮਰੀਜ਼ ਹੀ ਨਹੀਂ ਹੈ। ਮੈਂ ਕਿਹਾ ਕਿਉਂ? ਕਹਿੰਦੇ ਯਹਾਂ ਪਰ ਸਾਰੇ ਆਯੁਸ਼ਮਾਨ ਕਾਰਡ ਸੇ ਇਲਾਜ ਕਰਵਾ ਲੇਤੇ ਹੈ। ਤੇ ਸਾਡੇ ਪੰਜਾਬ ਦੀ ਬਦਕਿਸਮਤੀ ਦੇਖੋ ਕਿ ਸੈਂਟਰ ਗਵਰਨਮੈਂਟ ਨੇ ਪਰਮਿਸ਼ਨ ਹੀ ਨਹੀਂ ਦਿੱਤੀ ਇਹਨਾਂ ਨੂੰ ਆਯੁਸ਼ਮਾਨ ਕਾਰਡ ਪ੍ਰਾਈਵੇਟ 'ਚ ਚੱਲਣ ਦੀ, ਕਿਉਂਕਿ ਇਹਨਾਂ ਨੇ ਆਪਣੇ ਮੁਹੱਲਾ ਕਲੀਨਿਕ ਖੋਲ੍ਹ ਲਏ। ਮੁਹੱਲੇ ਕਲੀਨਿਕ ਦੇ ਵਿੱਚ ਤੁਸੀਂ ਸਿਰ ਦਰਦ ਦੀ ਦਵਾਈ ਦੇ ਸਕਦੇ ਹੋ, ਪੇਟ ਦਰਦ ਦੀ ਦਵਾਈ ਦੇ ਸਕਦੇ ਹੋ, ਰਸੌਲੀਆਂ ਦਾ ਆਪਰੇਸ਼ਨ ਕਰ ਸਕਦੇ ਹੋ, ਆਂਤੜੀ ਦਾ ਆਪਰੇਸ਼ਨ ਕਰ ਸਕਦੇ ਹੋ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰ ਸਕਦੇ ਹੋ, ਡਿਲੀਵਰੀ ਕਰ ਸਕਦੇ ਹੋ। ਨਹੀਂ, ਡਿਲੀਵਰੀ ਕਿੱਥੇ ਹੋਣੀ? ਸਿਵਲ ਹਸਪੀਟਲ 'ਚ। ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਓਪੀਡੀ ਹੈ ਸਿਵਲ ਹਸਪੀਟਲ ਦੇ ਵਿੱਚ। ਡਾਕਟਰਾਂ ਨਾਲ ਗੱਲ ਕਰ ਲਓ, ਉਹ ਕਹਿੰਦੇ ਨੇ ਜੀ ਜਿੰਨੀ ਤੇਰੀ ਉਮਰ ਆ ਉਸ ਤੋਂ ਵੱਧ ਮੇਰਾ ਕੰਮ ਕਰਨ ਦਾ ਤਜਰਬਾ ਹੈ। ਕਿੱਥੇ ਜਾਈਏ ਅਸੀਂ? ਦੋ ਵਾਰੀ ਮੈਨੂੰ ਹੈਲਥ ਮਿਨਿਸਟਰ ਸਾਹਿਬ ਨੇ ਬੁਲਾ ਲਿਆ ਸਿਵਲ ਹਸਪੀਟਲ ਦੇ ਵਿੱਚ, ਮੈਂ ਮੀਟਿੰਗ ਕਰਕੇ ਆਇਆ, ਉੱਥੇ ਮੈਂ ਇਹੀ ਪੁਆਇੰਟ ਰੱਖਿਆ ਕਿ ਭਾਈ ਮੇਰੇ ਵਰਗੀਆਂ ਪ੍ਰਾਈਵੇਟ ਪੱਧਰ ਤੇ ਸੰਸਥਾਵਾਂ ਬੜਾ ਕੰਮ ਕਰਨੀਆਂ ਚਾਹੁੰਦੀਆਂ ਨੇ, ਪਰ ਸਾਡਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ? ਅਸੀਂ ਵੀ ਤਾਂ ਰੋਜ਼ ਪ੍ਰਾਈਵੇਟ ਹਸਪੀਟਲ ਨੂੰ ਲੱਖ, ਦੋ ਲੱਖ ਰੁਪਏ, ਤਿੰਨ ਲੱਖ ਰੁਪਏ ਡੋਨੇਟ ਕਰਾ ਹੀ ਰਹੇ ਹਾਂ, ਉਹੀ ਡੋਨੇਸ਼ਨ ਕਿਉਂ ਨਾ ਤੁਸੀਂ ਸਰਕਾਰੀ ਦੇ ਵਿੱਚ ਕਰਾਓ? ਪਰ ਮੈਂ ਹੈਰਾਨ ਆ ਕਿ ਸਾਡੇ ਮਾਨ ਸਾਹਿਬ ਈਗੋ ਤੇ ਲੈ ਜਾਂਦੇ ਨੇ। ਸਾਡੇ ਮਾਨ ਸਾਹਿਬ ਨੂੰ ਲੱਗਦਾ ਕਿ ਸ਼ਾਇਦ ਇਹ ਤਾਂ ਐਵੇਂ ਚਿੰਟੂ ਕੈਂਡੀ ਤੁਰੇ ਹੋਏ ਨੇ ਪੰਜਾਬ ਤੇ। ਮਾਨ ਸਾਹਿਬ, ਜਿੰਨਾ ਜਦੋਂ ਤੁਹਾਡੀ ਸਰਕਾਰ ਐਸਟੈਬਲਿਸ਼ ਹੋਈ ਸੀ ਨਾ, ਅੱਜ ਤੋਂ ਦਸ ਸਾਲ ਪਹਿਲਾਂ, ਨੌ ਸਾਲ ਪਹਿਲਾਂ ਸਾਡੀ ਐਨਜੀਓ ਐਸਟੈਬਲਿਸ਼ ਹੋਈ ਸੀ, ਸਾਨੂੰ ਤੁਸੀਂ ਐਂ ਹੀ ਨਾ ਜਾਣੋ। ਔਰ ਮੈਂ ਦਿਲੋਂ ਦੁਆ ਕਰਦਾ ਕਿ ਤੁਸੀਂ ਪੰਜਾਬ ਦੇ ਹਮੇਸ਼ਾ ਹੀ ਜਦੋਂ ਤੱਕ ਤੁਹਾਡੇ ਸਾਹ ਨੇ ਤੁਸੀਂ ਮੁੱਖ ਮੰਤਰੀ ਬਣੇ ਰਹੋ। ਮੈਨੂੰ ਤੁਹਾਡੀ ਕੁਰਸੀ ਤੋਂ ਤੁਹਾਡੇ ਸੀਐਮ ਬਣਨ ਨਾਲ ਕੋਈ ਫਾਇਦਾ ਨਹੀਂ, ਕੋਈ ਢਿੱਡ ਦਰਦ ਨਹੀਂ। ਕਿਉਂ? ਕਿਉਂਕਿ ਯਾਰ ਅਸੀਂ ਜਿਹੜਾ ਕਮਾ ਕੇ ਪੈਸੇ ਖਾਣੇ ਨੇ ਉਹ ਤਾਂ ਆਪਣੇ ਹੀ ਖਾਣੇ ਨੇ ਨਾ, ਕੋਈ ਸਰਕਾਰੀ ਪੈਨਸ਼ਨ ਤਾਂ ਮੈਨੂੰ ਲੱਗੀ ਨਹੀਂ ਹੋਈ। ਆਪਣੀ ਮਿਹਨਤ ਕਰਦੇ ਆ, ਪੈਸੇ ਕਮਾਉਂਦੇ ਆ। ਪਰ ਜਿਹੜੇ ਮੁੱਦਿਆਂ ਤੇ ਭਾਨਾ ਬੋਲਦਾ ਜਾਂ ਹੋਰ ਪੰਜਾਬ ਦੀ ਯੂਥ, ਗੁਰਪ੍ਰੀਤ ਮਿੰਟੂ ਵਰਗੇ ਬਾਈ ਨੇ ਆਪਣੀ ਜਗ੍ਹਾ ਬਣਾਉਣ ਵਾਸਤੇ ਰੇਤਾ ਚਾਹੀਦਾ ਸੀ, ਯਾਰ ਉਹ ਮਿੰਨਤਾਂ ਕਰ ਕਰ ਬੰਦਾ ਹੰਢ ਗਿਆ ਸਰਕਾਰੀ ਬੰਦਿਆਂ ਦੇ ਕਿ ਸਾਨੂੰ ਰੇਤਾ ਦਵਾ ਦਿਓ ਕਿ ਖੁੱਡਾਂ ਬੰਦ ਨੇ, ਰੇਤਾ ਤਾਂ ਦਵਾਇਆ ਨਹੀਂ ਗਿਆ। ਕਿੰਨੀ ਕੁ ਵਾਰੀ ਤੁਸੀਂ ਇਹਨਾਂ ਨੂੰ ਬੁਲਾ ਕੇ ਪੁੱਛ ਲਿਆ ਕਿ ਜਿਹੜਾ ਕੰਮ ਇਹ ਕਰ ਰਹੇ ਨੇ, ਰੋਡ ਤੇ ਬੰਦੇ ਪਏ ਚੱਕ ਰਹੇ ਨੇ, ਕੰਮ ਕਿਹਦਾ ਅਸਲ ਦੇ ਵਿੱਚ? ਇਹ ਕੰਮ ਸਰਕਾਰਾਂ ਦਾ। ਬਾਈ ਜੀ ਮੈਂਟਲੀ ਅਪਸੈਟ ਲੇਡੀਜ਼ ਜਦੋਂ ਰੋਡ ਤੇ ਰੇਪ ਹੋ ਜਾਂਦਾ ਉਦੋਂ ਤਾਂ ਕੈਂਡਲ ਮਾਰਚ ਚੱਕ ਕੇ ਤੁਰ ਪੈਂਦੇ ਹੋ, ਜਦੋਂ ਕਿ ਆ ਭੈਣਾਂ ਸਾਡੀਆਂ ਰੋਡ ਤੇ ਮੈਂਟਲੀ ਅਪਸੈਟ ਘੁੰਮ ਰਹੀਆਂ ਨੇ, ਇਹ ਕੰਮ ਮਿੰਟੂ ਵੀਰ ਦਾ ਚੱਕ ਕੇ ਉਹਨਾਂ ਨੂੰ ਆਪਣੇ ਉੱਥੇ ਆਸ਼ਰਮ ਦੇ ਵਿੱਚ ਰੱਖਣਾ ਤੇ ਉਹਨਾਂ ਦੀ ਸੇਵਾ ਕਰਨੀ। ਨਾਰੀ ਨਿਕੇਤਨ ਵਰਗੇ ਆਸ਼ਰਮ ਤੁਹਾਡੇ ਹਰ ਸ਼ਹਿਰ 'ਚ ਖੁੱਲ੍ਹਣੇ ਚਾਹੀਦੇ ਨੇ, ਪਰ ਜਿਹੜਾ ਇਸ ਮੁੱਦੇ ਤੇ ਗੱਲ ਚੱਕੇਗਾ ਉਹਨੂੰ ਚੱਕ ਕੇ ਪਰਚਾ ਪਾ ਦਿਓ। ਮੈਂ ਫਿਰ ਕਹਿ ਰਿਹਾ, ਭਾਨੇ ਦੇ ਕੰਮ ਕਰਨ ਦਾ ਤਰੀਕਾ ਗਲਤ ਹੋ ਸਕਦਾ, ਪਰ ਉਹਦੀ ਇੰਟੈਂਸ਼ਨ ਨਹੀਂ ਗਲਤ, ਉਹਦਾ ਇਹ ਜਿਹੜੀ ਮਨੋ ਹੈ ਨਾ, ਜਿਹੜਾ ਜਿਹੜੀ ਮਕਸਦ ਹੈ ਉਹਦੇ ਪਿੱਛੇ, ਉਹ ਨਹੀਂ ਗਲਤ ਹੈਗਾ। ਤੁਸੀਂ ਮੇਰੀ ਗੱਲ ਮੇਰੀ ਗੱਲ ਸੁਣੋ, ਤੁਸੀਂ ਸਾਨੂੰ ਰੋਕਣ ਦੀ ਬਜਾਏ ਜਾਂ ਕਿਸੇ ਨੂੰ ਰੋਕਣ ਦੀ ਬਜਾਏ ਲੋਕਾਂ ਨੂੰ ਜਾਗਰੂਕ ਕਰੋ ਕਿ ਭਾਈ ਮੈਡੀਕਲ ਫੀਲਡ ਦੇ ਵਿੱਚ ਜੇ ਕਿਸੇ ਦਾ ਇਲਾਜ ਨਹੀਂ ਹੁੰਦਾ, ਸਾਨੂੰ ਆ ਟੋਲ ਫ੍ਰੀ ਨੰਬਰ ਤੇ Whatsapp ਕਾਲ ਕਰੋ, ਮੈਂ ਕਾਲਾਂ ਕਰੂੰਗਾ ਤੁਹਾਨੂੰ ਸਭ ਤੋਂ ਪਹਿਲਾਂ। ਤੁਸੀਂ ਕਹੋ ਕਿ ਯਾਰ ਜੇ ਕੋਈ ਰੋਡ ਤੇ ਤੁਹਾਨੂੰ ਬੰਦਾ ਮਿਲਦਾ, ਤੁਸੀਂ ਆਹ ਨੰਬਰ ਤੇ ਫੋਨ ਕਰੋ, ਸਰਕਾਰ ਚੱਕੇਗੀ। ਤੁਸੀਂ ਕਹੋ ਕਿ ਕਿਸੇ ਏਜੰਟ ਨੇ ਪੈਸੇ ਖਾਧੇ ਨੇ, ਇਸ ਨੰਬਰ ਤੇ ਫੋਨ ਕਰੋ, ਸਰਕਾਰ ਤੁਹਾਡੀ ਮਦਦ ਕਰੇਗੀ। ਜੇ ਸਰਕਾਰ ਫੇਲ ਹੁੰਦੀ ਹੈ ਤਾਂ ਹੀ ਐਨਜੀਓ ਖੁੱਲਦੀ ਹੈ ਨਾ, ਹੋਰ ਐਨਜੀਓ ਕਿਉਂ ਖੁੱਲਦੀ ਹੈ?
ਪੰਜਾਬ ਦੇ ਹਾਲਾਤ ਦੇਖ ਕੇ ਬੜਾ ਹੀ ਮਨ ਰੋ ਰਿਹਾ, ਬੜਾ ਹੀ ਦਿਲ ਰੋ ਰਿਹਾ ਕਿ ਜੋ ਵੀ ਪੰਜਾਬ ਦੇ ਹਾਲਾਤ ਹੈਗੇ ਨੇ, ਯੂਥ ਤੇ ਲਾਠੀ ਚਾਰਜ ਹੋ ਰਿਹਾ, ਵਿੱਚੋਂ ਕੋਈ ਇੱਕ ਅੱਧਾ ਮਾਂ ਦਾ ਪੁੱਤ ਚਲਾ ਗਿਆ। ਯਾਰ ਪੁਲਿਸ ਵਾਲੇ ਵੀਰ ਵੀ ਸਾਡੇ ਹੀ ਨੇ, ਉਹ ਕਿਹਦੇ ਨੇ? ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਕਿੰਨੇ ਕੁ ਮੂੰਹ ਬੰਦ ਕਰਾਉਂਗੇ, ਕਿੰਨਿਆਂ ਦੇ ਚੈਨਲ ਬੰਦ ਕਰਾਉਂਗੇ, ਕਿੰਨਿਆਂ ਨੂੰ ਘਰ ਅਰੈਸਟ ਕਰੋਗੇ? ਕੋਈ ਪੰਜਾਬ ਅਲੱਗ ਮੰਗਣ ਦੀ ਤਾਂ ਜਿੱਦ ਕਰ ਨਹੀਂ ਰਹੀ ਇਹ। ਔਰ ਨਾ ਮੈਂ ਕੋਈ ਬਹੁਤ ਵੱਡਾ ਪ੍ਰਸ਼ੰਸਕ ਹਾਂ ਕਿ ਹਾਂ ਭਾਈ ਤੁਸੀਂ ਸਰਕਾਰ ਗਲਤ ਆ ਗਈ, ਅਸੀਂ ਖੁਦ ਵੋਟ ਪਾਈ ਆਮ ਆਦਮੀ ਪਾਰਟੀ ਨੂੰ, ਮੇਰੇ ਖੁਦ ਅੰਦਰ ਕੋਈ ਯਾਰ ਮਿੱਤਰ ਹੈਗੇ ਨੇ, ਪਰ ਕੀ ਕਰੀਏ। ਮੇਰੇ ਆ ਮੈਂ ਗੱਲ ਚਲੋ ਹੁਣ ਕਹਿਣੀ ਤਾਂ ਕੀ ਚਾਹੁੰਦਾ ਸੀਗਾ, ਐਮ ਐਲ ਏ ਸਾਹਿਬ ਨੇ ਸਾਡੇ ਸਿਵਲ ਹਸਪੀਟਲ ਦੇ, ਪੱਪੀ ਪ੍ਰੈਸ਼ਰ ਜੀ, ਬਹੁਤ ਪਿਆਰ ਹੈ ਮੇਰਾ ਉਹਨਾਂ ਨਾਲ। ਮੈਨੂੰ ਉਹ ਕਹਿੰਦੇ ਨੇ ਬੱਚੇ ਤੂੰ ਦੱਸ ਕੀ ਕਰੀਏ। ਮੇਰੇ ਨਾਲ ਉਹ ਦੋ ਕੁ ਵਾਰੀ ਵਿਚਾਰੇ ਸਿਵਲ ਹਸਪੀਟਲ ਗਏ ਨੇ ਐਸਐਮਓ ਮੈਡਮ ਨਾਲ ਗੱਲ ਵੀ ਕਰਨ, ਦੋ ਚਾਰ ਵਾਰੀ ਉੱਥੇ ਉਹਨਾਂ ਨੇ ਦਬਕਾ ਵੀ ਮਾਰਿਆ ਕਿ ਸਹੀ ਕਰੋ, ਚੱਕ ਕੇ ਉੱਪਰੋਂ ਕੰਪਲੇਂਟ ਕਰ ਦਿੰਦੇ ਨੇ, ਐਮਐਲਏ ਸਾਹਿਬ ਨੂੰ ਵੀ ਚੜਵਾ ਦਿੰਦੇ ਨੇ। ਇਹ ਕੋਈ ਗੱਲਾਂ ਥੋੜੀ ਨੇ ਯਾਰ ਕਿ ਤੁਸੀਂ ਇਕੱਲੇ ਹੀ ਸਹੀ ਹੋ। ਹੁਣ ਕਿੰਨੇ ਐਮਐਲਏ ਤੇ ਕਿੰਨੇ ਮੰਤਰੀ ਆਮ ਆਦਮੀ ਪਾਰਟੀ 'ਚ ਵੀ ਚੰਗੇ ਹੈਗੇ ਨੇ, ਸੁਖਪਾਲ ਖਹਿਰੇ ਵਰਗੇ ਅਮਨ ਸਾਹਿਬ ਵੀ ਹੈਗੇ ਨੇ ਕਾਂਗਰਸ ਦੇ ਵਿੱਚ। ਮੈਂ ਲੋਕਾਂ ਨੂੰ ਬੇਨ ਲੋਕਾਂ ਨੂੰ ਕੀ ਬੇਨਤੀ ਕਰੀਏ, ਲੋਕ ਤਾਂ ਵਿਚਾਰੇ ਦੇਖੀ ਜਾਂਦੇ ਨੇ, ਸਾਰਿਆਂ ਨੂੰ ਮੌਕਾ ਦੇਈ ਜਾਂਦੇ ਨੇ, ਪਰ ਦਿਲ ਬੜਾ ਦੁੱਖ ਰਿਹਾ ਮੇਰਾ ਹਾਲਾਤ ਦੇਖ ਕੇ ਪੰਜਾਬ ਦੇ, ਬੜਾ ਦਿਲ ਦੁੱਖ ਰਿਹਾ। ਹਾਲਾਂਕਿ ਮੈਂ ਕੋਈ ਆਪੋਜੀਸ਼ਨ ਪਾਰਟੀ ਦਾ ਨਹੀਂ ਹੈਗਾ, ਨਾ ਮੈਂ ਕਿਸੇ ਦੇ ਖਿਲਾਫ ਆ, ਨਾ ਮੈਂ ਕਿਸੇ ਦੇ ਨਾਲ ਆ, ਪਰ ਗਲਤ ਸਿਸਟਮ ਦੇ ਖਿਲਾਫ ਜ਼ਰੂਰ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆ ਪੰਜਾਬ ਦੇ ਜੋ ਵੀ ਹਾਲਾਤ ਚੱਲ ਰਹੇ ਇਹਨਾਂ ਨੂੰ ਜਲਦ ਤੋਂ ਜਲਦ ਠੀਕ ਕਰੋ। ਲੋਕਾਂ ਨੂੰ ਤਾਂ ਮੈਂ ਕੀ ਹੋਈ ਬੇਨਤੀ ਕਰਾਂ, ਲੋਕ ਤਾਂ ਵਿਚਾਰੇ ਦੇਖੀ ਹੋ ਜਾਂਦੇ ਨੇ। ਬਾਕੀ ਤੁਸੀਂ ਕਮੈਂਟ ਕਰਕੇ ਭਾਈ ਆਪਣਾ ਰਿਵਿਊ ਦੇ ਸਕਦੇ ਹੋ ਕਿ ਤੁਸੀਂ ਕੀ ਸੋਚਦੇ ਹੋ ਇਹਨਾਂ ਚੀਜ਼ਾਂ ਬਾਰੇ। ਪਰ ਜੇ ਮੈਂ ਮੈਡੀਕਲ ਫੀਲਡ ਦੀ ਗੱਲ ਕਰਾਂ ਤਾਂ ਕੋਈ ਸੁਧਾਰ ਨਹੀਂ ਹੈਗਾ। ਅੱਜ ਤੋਂ ਤਿੰਨ ਸਾਲ ਪਹਿਲਾਂ ਜੋ ਬੇਸ਼ਰਮ ਸਿਸਟਮ ਦਾ ਹਾਲ ਸੀ, ਅੱਜ ਵੀ ਉਹੀ ਹੈ। ਜੇ ਡਾਕਟਰਾਂ ਨਾਲ ਗੱਲ ਕਰ ਲਓ, ਉਹ ਸਰਕਾਰ ਦਾ ਦੋਸ਼ ਕੱਢ ਦਿੰਦੇ ਆ, ਸਰਕਾਰ ਦਾ ਗੱਲ ਕਰ ਲਓ, ਉਹ ਡਾਕਟਰਾਂ ਦਾ ਦੋਸ਼ ਕੱਢ ਦਿੰਦੇ ਆ। ਤੁਹਾਡੇ ਚੱਕਰ ਦੋਨਾਂ ਦੇ ਵਿੱਚ ਰੁਲ ਕੌਣ ਰਿਹਾ? ਆਮ ਆਦਮੀ। ਯਾਰ ਕਰੋੜਾਂ ਰੁਪਏ ਲਾ ਕੇ ਲੋਕਾਂ ਨੂੰ, ਗੁਰਪ੍ਰੀਤ ਬਾਈ ਨੂੰ ਜਗ੍ਹਾ ਲੈਤੀ, ਲੋਕਾਂ ਨੇ ਬਣਾ ਵੀ ਦਿੱਤੀ, ਸਾਨੂੰ ਵੀ ਜਗ੍ਹਾ ਲੈਤੀ ਕਰੋੜਾਂ ਰੁਪਏ ਦੀ। ਉਹ ਲੋਕ ਤਾਂ ਵਿਚਾਰੇ ਟੈਕਸ ਵੀ ਦੇ ਰਹੇ ਨੇ, ਦਾਨ ਵੀ ਦੇ ਰਹੇ ਨੇ, ਲੋਕ ਕੀ ਕਰਨ ਦੱਸੋ? ਜੇ ਸੀਐਮ ਸਾਹਿਬ ਤੁਸੀਂ ਕਹਿ ਦੋ ਨਾ ਲਾਈਵ ਹੋ ਕੇ ਵੀਡੀਓ ਪਾ ਕੇ ਕਿ ਸਿਵਲ ਹਸਪੀਟਲ ਲੁਧਿਆਣੇ ਵਾਲਾ ਵਧੀਆ ਬਣਾਉਣਾ ਹੈ ਜਾਂ ਇੱਥੇ ਕੋਈ ਦੋ ਡਾਇਲਸਿਸ ਮਸ਼ੀਨਾਂ ਫ੍ਰੀ ਦੇਣੀਆਂ, ਲੋਕ ਸੌ ਡਾਇਲਸਿਸ ਮਸ਼ੀਨਾਂ ਗਿਫਟ ਕਰਨ ਆ ਜਾਣਗੇ ਤੁਹਾਡੇ ਕੋਲ। ਪਰ ਗੱਲ ਉਹੀ ਹੈ ਨਾ, ਤੁਸੀਂ ਸੀਐਮ ਸਾਹਿਬ ਤੁਸੀਂ ਕਿਵੇਂ ਸਾਡੇ ਵਰਗੇ ਨੂੰ ਬੁਲਾ ਕੇ ਕਹਿ ਸਕਦੇ ਹੋ ਕਿ ਆ ਵੀ ਛੋਟੇ ਵੀਰ ਅਨਮੋਲ ਆਪਾਂ ਮਿਲ ਕੇ ਕੰਮ ਕਰੀਏ। ਮੈਂ ਤੁਹਾਡੇ ਕੋਲ ਆਇਆ ਸੀਗਾ, ਜੇ ਤੁਹਾਨੂੰ ਯਾਦ ਹੋਵੇ, ਜੇ ਮੇਰੀ ਵੀਡੀਓ ਮਾਨ ਸਾਹਿਬ ਤੁਸੀਂ ਦੇਖ ਰਹੇ ਹੋ, ਮੈਂ ਤੁਹਾਡੇ ਮੂਹਰੇ ਇੱਕ ਰਿਕੁਐਸਟ ਕੀਤੀ ਸੀ। ਮੈਂ ਤੁਹਾਨੂੰ ਇਹ ਨਹੀਂ ਕਿਹਾ ਮੈਨੂੰ ਪਾਰਟੀ 'ਚ ਰਲਾ ਲਓ ਜਾਂ ਮੈਨੂੰ ਕੋਈ ਟਿਕਟ ਦੇ ਦਿਓ। ਮੈਂ ਕਿਹਾ ਜੀ ਮਾਨ ਸਾਹਿਬ ਅਸੀਂ ਯੂਥ ਹਾਂ, ਸਾਡੇ 'ਚ ਐਨਰਜੀ ਬਹੁਤ ਹੈ, ਸਾਡੀ ਐਨਰਜੀ ਸਹੀ ਜਗ੍ਹਾ ਯੂਟੀਲਾਈਜ਼ ਕਰਾਓ। ਮੈਂ ਦੋ ਵਾਰੀ ਹੈਲਥ ਮਿਨਿਸਟਰ ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੂੰ ਵੀ ਇਹੀ ਗੱਲ ਕਹੀ ਹੈ। ਮੈਂ ਜਿਹੜੇ ਵੀ ਮੰਤਰੀ ਐਮਐਲਏ ਸਾਹਿਬ ਨੂੰ ਮਿਲਦਾ, ਇੱਕੋ ਹੀ ਗੱਲ ਕਹਿਣਾ ਕਿ ਅਸੀਂ ਯੂਥ ਹਾਂ, ਸਾਡੀ ਐਨਰਜੀ ਸਹੀ ਜਗ੍ਹਾ ਲਵਾ ਲਓ, ਐਨਰਜੀ ਸਹੀ ਜਗ੍ਹਾ ਲਵਾ ਲਓ, ਪਰ ਕੋਈ ਹਾਲ ਹੀ ਨਹੀਂ। ਮਤਲਬ ਮੇਰਾ ਤਾਂ ਇਹ ਬੋਲਣਾ ਵੀ ਵਿਅਰਥ ਲੱਗ ਰਿਹਾ, ਪਰ ਅੱਜ ਦੀਆਂ ਵੀਡੀਓ ਦੇਖ ਕੇ ਮੈਨੂੰ ਬੜਾ ਹੀ ਦਿਲ ਟੁੱਟਿਆ। ਲਾਠੀ ਚਾਰਜ ਹੋ ਰਿਹਾ, ਯੂਥ ਵਿਚਾਰੀ ਜੀਪਾਂ ਤੇ ਟਰੈਕਟਰਾਂ ਤੇ ਬਹਿ ਕੇ ਵਿਚਾਰੀ ਜਾ ਰਹੀ, ਕਿਸੇ ਦੇ ਕੋਈ ਸੱਟ ਫੇਟ ਲੱਗ ਜਾਵੇ ਯਾਰ ਕੌਣ ਜ਼ਿੰਮੇਦਾਰ ਹੈ? ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ? ਤੁਸੀਂ ਵੀ ਕਮੈਂਟ ਕਰਕੇ ਆਪਣਾ ਸੁਝਾਅ ਰੱਖੋ। ਹੁਣ ਮੈਡੀਕਲ ਦੀ ਗੱਲ ਕਰਦੇ ਹਾਂ ਕਿ ਜੀ ਮੇਰੀ ਗੱਲ ਸੁਣੋ, ਕੱਲ ਪਰਸੋਂ ਇੱਕ ਸਾਡੇ ਕੋਲ ਇੰਜੈਕਸ਼ਨ ਲੈਣ ਆਇਆ ਵੀਰ, ਛੇ ਛੇ ਹਜ਼ਾਰ ਰੁਪਏ ਉੱਤੇ ਐਮ ਆਰ ਆਈ ਮਿਲਿਆ, ਪਤਾ ਕਿੰਨੇ ਦਾ? ਛੇ ਹਜ਼ਾਰ ਐਮ ਆਰ ਪੀ ਦਾ ਬਾਈ ਸੌ ਰੁਪਏ ਦਾ।
ਮਾਨ ਸਾਹਿਬ, ਇਸ ਚੀਜ਼ ਤੇ ਨੱਥ ਪਾ ਲਓ, ਇੱਕ ਐਮ ਆਰ ਪੀ ਤੈਅ ਕਰਾ ਦਿਓ ਦਵਾਈਆਂ ਦੀ ਕਿ ਇੱਕ ਐਮ ਆਰ ਪੀ, ਦਵਾਈ ਤਾਂ ਹਰ ਘਰ ਦੇ ਵਿੱਚ ਜਾਂਦੀ ਹੈ, ਤੁਹਾਡੇ ਘਰ ਵੀ ਦਵਾਈ ਜਾਂਦੀ ਹੋਏਗੀ, ਉੱਤੇ ਕਦੀ ਐਮ ਆਰ ਪੀ ਪੜ੍ਹ ਕੇ ਦੇਖਿਓ, ਜਿੰਨੀ ਐਮ ਆਰ ਪੀ ਆ ਉਸ ਤੋਂ ਕਈ ਜਾਣਾ ਉਹਦੀ ਮੈਨੀਪੂਲੇਸ਼ਨ ਕਰਕੇ ਵੇਚਿਆ ਜਾਂਦਾ ਉਹਨੂੰ। ਇਹ ਮੁੱਦੇ ਦਿਖਦੇ ਨਹੀਂ। ਕੋਈ ਪਾਣੀ ਦੀ ਬੋਤਲ ਜਿਹੜੀ ਲੱਗਦੀ ਹੈ ਦੇ ਵਿੱਚ ਹਸਪੀਟਲ ਦੇ ਵਿੱਚ, ਉਹ ਚਾਲੀ ਰੁਪਏ ਦੀ ਵੇਚੀ ਜਾਂਦਾ, ਕੋਈ ਸੌ ਰੁਪਏ ਦੀ ਵੇਚੀ ਜਾਂਦਾ, ਅਸਲ ਉਹਦੀ ਕੀਮਤ ਹੈਗੀ ਦਸ ਰੁਪਏ। ਦਵਾਈ ਦਾ ਪੱਤਾ ਕੋਈ ਪੰਜ ਹਜ਼ਾਰ ਦਾ ਵੇਚੀ ਜਾਂਦਾ, ਕੋਈ ਛੇ ਹਜ਼ਾਰ ਦਾ ਵੇਚੀ ਜਾਂਦਾ, ਅਸਲ ਕੀਮਤ ਉਹਦੀ ਹੈਗੀ ਪੰਜ ਸੌ ਰੁਪਏ। ਇਹਨਾਂ ਮੁੱਦਿਆਂ ਤੇ ਗੱਲ ਕਰੋ, ਹੱਲ ਕਰੋ। ਤੁਸੀਂ ਕੀ ਮੁੰਡੇ ਚੁਕਾ ਕੇ ਚੈਨੀ ਚੋਰੀ ਦਾ ਪਰਚਾ ਪਾਤਾ, ਸਾਡੇ ਤੇ ਵੀ ਇਹੀ ਕੁਛ ਕਰੋਗੇ ਫਿਰ ਤੁਸੀਂ। ਜੇ ਅੱਜ ਅਸੀਂ ਸਿਸਟਮ ਦੇ ਖਿਲਾਫ ਕੋਈ ਆਵਾਜ਼ ਚੱਕਾਂਗੇ, ਸਾਨੂੰ ਵੀ ਇਹੀ ਡਰ ਹੋਊਗਾ ਕਿ ਯਾਰ ਪਰਚਾ ਨਾ ਪੈ ਜਾਵੇ। ਕੀ ਕਰੀਏ ਦੱਸੋ? ਅਸੀਂ ਅਸੀਂ ਨੌ ਸਾਲਾਂ ਤੋਂ ਰੌਲਾ ਪਾ ਰਹੇ ਹਾਂ, ਨੌ ਸਾਲਾਂ ਤੋਂ ਸਰਕਾਰ ਦੇ ਵੀ ਹਾੜੇ ਕੱਢ ਲਏ। ਪੰਜਾਹ ਗੱਜ ਜਗ੍ਹਾ ਮੰਗੀ ਸੀ ਮੈਂ ਸਿਵਲ ਹਸਪੀਟਲ ਜਾ ਕੇ ਐਸਐਮਓ ਕੋਲੋਂ, ਪੰਜਾਹ ਗੱਜ, ਤੇ ਮੈਨੂੰ ਕਹਿੰਦੇ ਸੀ ਕਿ ਭੈਣ ਵੱਡੀ ਸਾਡੀ ਸਤਿਕਾਰਯੋਗ, ਕਿ ਜਿੰਨੀ ਤੇਰੀ ਉਮਰ ਹੈ ਨਾ, ਉਸ ਤੋਂ ਬਾਅਦ ਮੇਰੇ ਕੰਮ ਕਰਨ ਦਾ ਤਜਰਬਾ ਹੈ। ਤੇ ਸੀਪੀ ਸਾਹਿਬ ਨੂੰ ਲੁਧਿਆਣੇ ਕਹਿ ਕੇ, ਲੁਧਿਆਣੇ ਸੀਪੀ ਸਾਹਿਬ ਉਦੋਂ ਸੀਗੇ, ਉਹਨਾਂ ਨੂੰ ਕਹਿੰਦੇ ਕਿ ਅਨਮੋਲ ਤੇ ਪਰਚਾ ਦਿਓ। ਕਾਹਦਾ ਪਰਚਾ ਦਿਓ ਭਾਈ? ਕਿੰਨੇ ਕੁ ਪਰਚੇ ਦਓਗੇ? ਮਰਵਾਈ ਦਿਓ ਸਿੱਧਾ ਤੁਸੀਂ ਸਾਨੂੰ। ਬੜਾ ਦਿਲ ਰੋਂਦਾ ਹੈ, ਪਰ ਕੁਛ ਸਾਡੇ ਹੱਥ ਬਸ ਹੈ ਨਹੀਂ। ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਜਦੋਂ ਤੱਕ ਹੈਲਥ ਸਿਸਟਮ ਠੀਕ ਨਹੀਂ ਹੁੰਦਾ, ਮੈਂ ਉਹਨਾਂ ਲੋਕਾਂ 'ਚੋਂ ਵੀ ਨਹੀਂ ਹੈਗਾ ਕਿ ਇਕੱਲਾ ਸਿਸਟਮ ਨੂੰ ਹੀ ਨਿੰਦੀ ਜਾਵਾਂ। ਜਿੰਨਾ ਕੁ ਮੇਰੇ 'ਚ ਜ਼ੋਰ ਹੈ, ਜਿੰਨੀ ਕੁ ਮੇਰੇ 'ਚ ਪਾਵਰ ਮਹਾਰਾਜ ਨੇ ਦਿੱਤੀ ਹੈ ਮੈਨੂੰ, ਓਨਾ ਕੁ ਕੰਮ ਵੀ ਕਰ ਰਿਹਾ। ਨੌ ਸਾਲਾਂ ਤੋਂ Ek Zaria ਫਾਊਂਡੇਸ਼ਨ ਤਿੰਨ ਸੌ ਪੈਂਹਠ ਦਿਨ ਬਹਿ ਕੇ ਸੇਵਾ ਕਰ ਰਹੀ ਹੈ। ਇੰਨੀ ਤਾਂ ਰੈਗੂਲਰ ਸਿਟਿੰਗ ਕਿਸੇ ਸਰਕਾਰੀ ਬੰਦੇ ਦੀ ਵੀ ਨਹੀਂ ਹੋਣੀ, ਉਹਨੂੰ ਵੀ ਤੀਹ ਛੁੱਟੀਆਂ ਹੁੰਦੀਆਂ ਸਾਲ 'ਚ, ਸਾਨੂੰ ਇੱਕ ਵੀ ਛੁੱਟੀ ਨਹੀਂ। ਔਰ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਤੋਂ ਮੋਟੀਵੇਸ਼ਨ ਲੈ ਕੇ ਕਰ ਰਹੇ ਹਾਂ, ਕਿਸੇ ਤੇ ਅਹਿਸਾਨ ਨਹੀਂ ਕਰ ਰਹੇ। ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚਰਨਾਂ ਦੇ ਵਿੱਚ, ਗਿਆਰਾਂ ਫਰਵਰੀ ਨੂੰ ਕੈਂਪ ਲੱਗ ਰਿਹਾ ਹੰਬੜਾ ਰੋਡ ਤੇ ਸਾਈ ਮੰਦਿਰ ਦੇ ਕੋਲ। ਜੇ ਕਿਸੇ ਨੂੰ ਪੰਜਾਬ 'ਚ ਕੋਈ ਬਿਮਾਰੀ ਹੈ, ਕੋਈ ਆਪਰੇਸ਼ਨ ਨਹੀਂ ਹੋ ਰਿਹਾ ਸਰਕਾਰੀ ਹਸਪੀਟਲ 'ਚੋਂ, ਸਾਡੇ ਕੋਲ ਜ਼ਰੂਰ ਪਹੁੰਚੋ। ਦਾਨੀ ਸੱਜਣਾਂ ਨੂੰ ਵੀ ਬੇਨਤੀ ਹੈ, ਤੁਸੀਂ ਵੀ ਜ਼ਰੂਰ ਪਹੁੰਚੋ। ਦੋ ਤਿੰਨ ਪੌਡਕਾਸਟਾਂ 'ਚ ਵੀ ਮੈਂ ਜ਼ਿਕਰ ਕੀਤਾ ਭਾਨੇ ਵੀਰ ਦਾ, ਤੇ ਹੋਰ ਸਿਸਟਮ ਦਾ ਕਰਦੇ ਰਵਾਂਗੇ। ਮੈਂ ਮੇਰੀ ਕੋਈ ਲੜਾਈ ਨਹੀਂ ਸਰਕਾਰ ਦੇ ਖਿਲਾਫ, ਨਾ ਮੈਂ ਕਿਸੇ ਸਰਕਾਰ ਦੇ ਨਾਲ ਆ। ਮੈਂ ਇਕੱਠਾਂ ਨੂੰ ਮੈਂ ਦੇਖਦਾ ਵੀਡੀਓਜ਼ ਦੇ ਵਿੱਚ, ਕਈ ਵਾਰੀ ਤਾਂ ਪੰਜਾਬ ਦੇ ਮੁੱਦਿਆਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਉਹ ਧਰਨਾ ਲੱਗਿਆ ਉੱਥੇ ਜਾ ਕੇ ਆਪਣੀ ਲੀਡਰੀ ਚਮਕਾ ਲਓ। ਨਹੀਂ, ਮੈਂ ਉਹਨਾਂ ਚੋਂ ਨਹੀਂ ਹੈਗਾ, ਮੈਂ ਲੀਡਰੀ ਚਮਕਾਉਣ ਵਾਲਿਆਂ ਚੋਂ ਨਹੀਂ ਹੈਗਾ, ਪਰ ਮੈਂ ਚਾਹੁੰਦਾ ਕਿ ਪੰਜਾਬ ਦਾ ਭਲਾ ਹੋਣਾ ਚਾਹੀਦਾ ਔਰ ਮੇਰੇ ਵਰਗੀ ਯੂਥ ਬਹੁਤ ਹੈ ਜਿਹੜੀ ਪੰਜਾਬ ਦਾ ਭਲਾ ਚਾਹੁੰਦੀ। ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਪਿਆਰ ਵੀ ਕਰਦੇ ਹੋ, ਮੈਂ ਵੀ ਕੋਈ ਇਹਨਾਂ ਦਾ ਵਿਰੋਧੀ ਧਿਰ ਨਹੀਂ ਹੈਗਾ, ਮੈਂ ਵੀ ਇਹਨਾਂ ਨੂੰ ਪਿਆਰ ਹੀ ਕਰਦਾ, ਪਰ ਮੈਂ ਚਾਹੁੰਦਾ ਕਿ ਜਿੱਥੇ ਗਲਤ ਹੈ ਤਾਂ ਤੁਸੀਂ ਵੀ ਆਵਾਜ਼ ਚੱਕੋ। ਮੈਂ ਐਮ ਐਲ ਏ ਬਾਨਵੇਂ ਐਮ ਐਲ ਏ ਨੇ ਪੰਜਾਬ ਦੇ ਵਿੱਚ ਇਹਨਾਂ ਦੇ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇੱਕ ਇੱਕ ਲੈਟਰ ਪਾਓ ਕਿ ਮਾਨ ਸਾਹਿਬ ਜਿਹੜੀਆਂ ਮੈਡੀਕਲ ਫੈਸਿਲਿਟੀ ਦੀਆਂ ਗੱਲਾਂ ਨੇ ਸੱਚ ਨੇ। ਡਰਦੇ ਮਾਰੇ ਉਹ ਵੀ ਨਹੀਂ ਬੋਲਦੇ ਕਿਤੇ ਸਾਡੀਆਂ ਪਾਵਰਾਂ ਨਾ ਖੋਹ ਲੈਣ। ਕੋਈ ਐਮ ਐਲ ਏ ਨਹੀਂ ਡਰਦਾ ਬੋਲਦਾ ਕਿਤੇ ਸਾਨੂੰ ਨਾ ਵਿਚਾਰੇ ਰਿਜ਼ਾਈਨ ਨੂੰ ਕਹਿ ਦੇਣ। ਠੀਕ ਹੈ, ਫਿਰ ਚੁੱਪ ਰਹੋ, ਫਿਰ ਤਮਾਸ਼ਾ ਦੇਖੀ ਚੱਲੋ, ਲੋਕਾਂ ਦਾ ਜਿਹੜਾ ਘਾਣ ਹੋ ਰਿਹਾ ਇਲਾਜ ਦਾ ਦੇਖੀ ਚੱਲੋ। ਬਾਕੀ ਕਮੈਂਟ ਕਰਕੇ ਤੁਸੀਂ ਆਪਣੇ ਰਿਵਿਊਜ਼ ਦਿਓ, ਜੇ ਕਿਤੇ ਮੈਂ ਗਲਤ ਹਾਂ, ਸ਼ਾਇਦ ਮੈਂ ਕਮੈਂਟਾਂ ਕਮੈਂਟ 'ਚ ਪੜ੍ਹ ਕੇ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੂੰਗਾ। ਬਹੁਤ ਬਹੁਤ ਧੰਨਵਾਦ।